ਨਮਸਕਾਰ ਜੀ, ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਇਸ ਵਕਤ ਖੜੇ ਹਾਂ ਅਸੀਂ ਸ਼੍ਰੀ ਕ੍ਰਿਸ਼ਨਾ ਗਊਸ਼ਾਲਾ ਨਕੋਦਰ ਦੇ ਵਿੱਚ, ਜਿਹੜੀ ਕਿ ਬਹੁਤ ਹੀ ਅੱਛੀ ਗਊਸ਼ਾਲਾ ਆ। ਅ, ਗਊਸ਼ਾਲਾ ਦੇ ਸੀਨ ਤੁਸੀਂ ਵੇਖੇ ਆ, ਛੋਟੇ ਛੋਟੇ ਪਿਆਰੇ ਪਿਆਰੇ ਗਊ ਮਾਤਾ ਦੇ ਇੱਥੇ ਬੱਚੇ ਆ। ਇੱਥੇ ਅੱਜ ਜਿੱਥੇ ਤੇ ਸਮਾਜ ਸੇਵਕ ਗਊਸ਼ਾਲਾ ਦੇ ਵਿੱਚ ਸਮਾਜ ਸੇਵਕ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਸਮਾਜ ਸੇਵਕ ਅ, ਅਲੱਗ-ਅਲੱਗ ਸਮਾਜ ਸੇਵਾ ਕਰਦੇ ਨੇ, ਸੰਸਥਾਵਾਂ ਸੇਵਾ ਕਰਦੀਆਂ ਨੇ, ਉਹਨਾਂ ਦੇ ਵਿੱਚ ਅੱਜ ਅੱਗੇ ਹੋ ਕੇ ਵਧੇ ਨੇ, ਅੱਗੇ ਹੋ ਕੇ ਆਏ ਨੇ ਸ਼੍ਰੀ ਰਕੇਸ਼ ਗੁਪਤਾ ਜੀ। ਰਕੇਸ਼ ਗੁਪਤਾ ਜੀ ਨੇ ਇੱਕੀ ਕੁਇੰਟਲ ਕਣਕ ਦਾ ਦਲੀਆ ਬਣਾ ਕੇ ਅੱਜ ਗਊਸ਼ਾਲਾ ਨੂੰ ਦਾਨ ਵਜੋਂ ਦਿੱਤਾ ਹੈ। ਆਓ ਤੁਹਾਨੂੰ ਮਿਲਾਨੇ ਆ ਸ਼੍ਰੀ ਰਕੇਸ਼ ਗੁਪਤਾ ਜੀ ਦੇ ਨਾਲ।
ਹਾਂਜੀ, ਗਊ ਮਾਤਾ ਕੀ ਜੈ।
ਹਾਂ, ਨਮਸਕਾਰ ਸਰ। ਹਾਂਜੀ, ਕੀ ਨਾਂ ਜੀ ਤੁਹਾਡਾ ਜੀ?
ਹਾਂਜੀ, ਮੈਂ ਰਕੇਸ਼ ਗੁਪਤਾ ਜੀ।
ਜੀ
ਗਊਸ਼ਾਲਾ ਹਰ ਸਾਲ ਕੁਛ ਨਾ ਕੁਛ ਦਿੰਨੇ ਅਸੀਂ।
ਜੀ
ਐਤਕੀ ਮੇਰੇ ਮਨ 'ਚ ਆਇਆ ਕਿ ਕਿਉਂ ਨਾ ਗਊਸ਼ਾਲਾ ਦਲੀਆ ਬਣਾ ਕੇ ਦਿੱਤਾ ਜਾਵੇ। ਇਸ ਕਰਕੇ ਇੱਕੀ ਕੁਇੰਟਲ ਦਲੀਆ ਦੇ ਰਹੇ ਹਾਂ।
ਜੀ।
ਸਾਡੇ ਸਾਰੇ ਚਾਰਾਂ ਭਰਾਵਾਂ ਵੱਲੋਂ, ਯੂ ਐਸ ਏ ਰਹਿੰਦੇ ਬ੍ਰਦਰ, ਉਹਨਾਂ ਵੱਲੋਂ ਦੇ ਰਹੇ ਜੀ।
ਨਾਂ ਦੱਸ ਦਿਓ ਜੀ ਉਹਨਾਂ ਦਾ ਕੀ ਕੀ ਹੈ।
ਹਾਂ, ਸ਼੍ਰੀ ਮੁਕੇਸ਼ ਗੁਪਤਾ ਜੀ, ਮਹੇਸ਼ ਗੁਪਤਾ ਜੀ, ਰਜੇਸ਼ ਗੁਪਤਾ ਜੀ।
ਜੀ ਜੀ। ਇਸ ਤੋਂ ਪਹਿਲੇ ਵੀ ਤੁਸੀਂ ਸੇਵਾ ਕਰਦੇ ਰਹੇ ਜੀ?
ਹਾਂ, ਇਸ ਤੋਂ ਪਹਿਲਾਂ ਵੀ ਜੋ ਵੀ ਸਰਦਾ ਰਿਹਾ ਸੇਵਾ ਕਰਦੇ ਰਹੇ ਜੀ, ਤੇ ਪ੍ਰਮਾਤਮਾ ਅੱਗੇ ਵੀ ਸਾਨੂੰ ਦੇਵੇ ਵੀ ਅੱਗੇ ਵੀ ਸੇਵਾ ਕਰਦੇ ਰਹੀਏ।
ਹਾਂਜੀ। ਤੋ ਅਸੀਂ ਸਾਡੇ ਨਾਲ ਰਕੇਸ਼ ਗੁਪਤਾ ਜੀ, ਹੋਰ ਵੀ ਸੱਜਣ ਸਾਡੇ ਨਾਲ ਮੌਜੂਦ ਨੇ, ਸਾਡੇ ਨਾਲ ਮੌਜੂਦ ਨੇ ਹੋਰ ਮੇਰੇ ਭਾਈ ਸਾਹਿਬ। ਹਾਂ, ਨਮਸਕਾਰ ਜੀ।
ਮੈਂ ਕ੍ਰਿਸ਼ਨਾ ਗਊਸ਼ਾਲਾ ਨਕੋਦਰ ਤੋਂ ਸ਼੍ਰੀ ਮੋਹਨ ਲਾਲ ਬੋਲ ਰਿਹਾ। ਦੇਖੋ, ਇਹ ਗੁਪਤਾ ਪਰਿਵਾਰ ਜੋ ਮਾਸਟਰ ਮਨੋਹਰ ਲਾਲ ਹੋਣਾ ਜੀ ਦਾ ਪਰਿਵਾਰ ਆ, ਬਹੁਤ ਰਿਸਪੈਕਟਡ ਪਰਿਵਾਰ ਆ। ਇਹ ਹਰ ਸਾਲ ਗਊਸ਼ਾਲਾ ਨੂੰ ਵੱਧ ਤੋਂ ਵੱਧ ਸਹਿਯੋਗ ਕਰਦੇ ਆ, ਨਗਦ ਪੈਸਿਆਂ ਨਾਲ, ਚਾਰੇ ਨਾਲ, ਤੂੜੀ ਨਾਲ। ਹਰ ਸਾਲ ਇਹਨਾਂ ਦਾ ਕ੍ਰਿਸ਼ਨਾ ਗਊਸ਼ਾਲਾ ਨੂੰ ਬਹੁਤ ਸਹਿਯੋਗ ਹੈ। ਤੇ ਹੁਣ ਇਹਨਾਂ ਨੇ ਚਾਰਾਂ ਭਰਾਵਾਂ ਨੇ, ਮਾਸਟਰ ਮਨੋਹਰ ਲਾਲ ਜੀ ਦੇ ਲੜਕੇ ਹੈ ਸ਼੍ਰੀ ਮੁਕੇਸ਼ ਜੀ, ਸ਼੍ਰੀ ਮਹੇਸ਼ ਜੀ, ਸ਼੍ਰੀ ਰਕੇਸ਼ ਜੀ ਐਂਡ ਸ਼੍ਰੀ ਰਜੇਸ਼ ਜੀ, ਜੋ ਤਿੰਨ ਬ੍ਰਦਰ ਇਹ ਯੂ ਐਸ ਏ 'ਚ ਰਹਿ ਰਹੇ ਆ, ਸ਼੍ਰੀ ਰਕੇਸ਼ ਜੀ ਇੱਥੇ ਸਾਡੇ ਨਕੋਦਰ ਰਹਿ ਰਹੇ ਆ। ਇਹ ਪਰਿਵਾਰ ਬਹੁਤ ਹੀ ਆਦਰਨੀय ਪਰਿਵਾਰ ਹੈ। ਸ਼ੁਰੂ ਤੋਂ ਗਊਸ਼ਾਲਾ ਨੂੰ ਇਹਨਾਂ ਦਾ ਬਹੁਤ ਵੱਧ ਚੜ੍ਹ ਕੇ ਸਹਿਯੋਗ ਰਿਹਾ। ਇਹਨਾਂ ਦੇ ਸਹਿਯੋਗ, ਦਾਨੀਆਂ ਦੇ ਸਹਿਯੋਗ ਦੇ ਨਾਲ ਹੀ ਇਹ ਗਊਸ਼ਾਲਾ ਚੱਲ ਰਹੀ ਹੈ। ਇੱਥੇ ਸਾਡੇ ਕੋਲ ਛੇ ਸੱਤ ਸਾਢੇ ਛੇ ਸੌ ਦੇ ਕਰੀਬ ਅਹ, ਪਸ਼ੂ ਹੈ ਜੋ ਕਿ ਲੋਕਡਾਊਨ ਦੇ ਕਾਰਨ ਸਾਨੂੰ ਕੁਝ ਮਜਬੂਰੀਆਂ ਆਈਆਂ, ਜੋ ਕਿ ਇਹ ਭਰਾਵਾਂ ਦੇ ਸਹਿਯੋਗ ਨਾਲ ਦੂਰ ਹੋਈਆਂ। ਅਸੀਂ ਹਾਰਦਿਕ ਦਿਲੋਂ ਬਹੁਤ ਬਹੁਤ ਇਸ ਪਰਿਵਾਰ ਦੇ ਧੰਨਵਾਦੀ ਹਾਂ। ਪਰਮਾਤਮਾ ਇਹਨਾਂ ਦੀ ਹੋਰ ਤਰੱਕੀ ਕਰੇ ਤਾਂ ਕਿ ਇਹ ਗਊਸ਼ਾਲਾ ਨੂੰ ਹੋਰ ਵੱਧ ਤੋਂ ਵੱਧ ਸਹਿਯੋਗ ਦੇਣ। ਜੈ ਸ਼੍ਰੀ ਰਾਮ।
ਤੋ ਇਹ ਸੀ ਸ਼੍ਰੀ ਮੋਨੀ ਲਾਲ ਟੰਡਨ ਜੀ। ਅਹ ਸਾਡੇ ਨਾਲ ਹੋਰ ਵੀ ਮੇਰੇ ਵੀਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਤੁਹਾਡੀ ਕਰਾਵਾਂਗੇ। ਹਾਂ, ਨਮਸਕਾਰ ਜੀ।
ਨਮਸਕਾਰ ਜੀ, ਮੇਰਾ ਨਾਮ ਡਾਕਟਰ ਮੁਕੇਸ਼ ਸ਼ਰਮਾ।
ਕੀ ਨਾਮ ਸਰ ਜੀ ਤੁਹਾਡਾ? ਡਾਕਟਰ ਸਾਹਿਬ, ਅਹ, ਤੁਸੀਂ ਗਊਸ਼ਾਲਾ ਪਹੁੰਚੇ ਹੋ ਅੱਜ ਕੀ?
ਆ ਮੇਰੇ ਮੇਰੇ ਮਿੱਤਰ ਆ, ਇਹਨਾਂ ਦਾ ਮੇਰਾ ਮੇਰਾ ਫੈਮਿਲੀ ਫਰੈਂਡ ਹੈ, ਇਹਨਾਂ ਦਾ ਫੈਮਿਲੀ ਸੰਬੰਧ ਹੈ ਇਹਨਾਂ ਦਾ, ਤੇ ਮੈਨੂੰ ਹਰ ਸਾਲ ਹੀ, ਕਈ ਸਾਲਾਂ ਤੋਂ ਹੀ ਹੈ ਪਰਿਵਾਰ ਗਊਸ਼ਾਲਾ 'ਚ ਬਹੁਤ ਸੇਵਾ ਕਰ ਰਹੇ, ਤੇ ਮੈਂ ਤਕਰੀਬਨ ਹਰ ਵਾਰੀ ਇਹਨਾਂ ਨਾਲ ਹੀ ਹੁੰਦਾ।
ਹਾਂ ਜੀ। ਜੀ ਜੀ ਹਾਂ ਜੀ। ਅੱਜ ਅੱਜ ਵੀ ਜੀ ਨਾਲ ਹੀ ਹੁੰਦਾ ਜੀ। ਉਹ ਜਿਵੇਂ ਮੈਂ ਤੁਹਾਨੂੰ ਦਿਖਾਇਆ ਕਿ ਨਾਲ ਹੀ ਹੁੰਦੇ ਨੇ, ਹਰ ਵੇਲੇ ਨਾਲ ਨਾਲ ਹੁੰਦੇ ਨੇ। ਗਊਸ਼ਾਲਾ ਦੇ ਵਿੱਚ ਬਹੁਤ ਸਾਰੀਆਂ ਗਊਆਂ, ਬਹੁਤ ਹੀ ਪਿਆਰੇ ਪਿਆਰੇ ਬੱਚੇ ਮੇਰੇ ਤੁਸੀਂ ਦੇਖ ਰਹੇ ਹੋ। ਅਹ ਗਊਸ਼ਾਲਾ ਦੇ ਵਿੱਚ ਤੂੜੀ ਪੱਠਿਆਂ ਦੀ ਹਮੇਸ਼ਾ ਹੀ ਲੋੜ ਰਹਿੰਦੀ ਆ। ਤੁਸੀਂ ਤੂੜੀ ਤੇ ਪੱਠਿਆਂ ਦੇ ਨਾਲ ਸੇਵਾ ਕਰ ਸਕਦੇ ਹੋ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।